ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਪਿਆਰੀ ਸੰਗਤ ਜੀ, ਫਤਿਹ ਬਖਸ਼ਣੀ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਬ ਤੱਕ ਸੂਰਜ ਚਾਂਦ ਰਹੇਗਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਰਹੇਗਾ। ਨਹੀਂ ਰੀਸਾਂ ਬਾਦਲ ਸਾਹਿਬ ਦੀ। ਬਾਦਲ ਸਾਹਿਬ ਵਰਗਾ ਦੇਵਤਾ ਇਨਸਾਨ ਮੇਰੇ ਖਿਆਲ 'ਚ ਰਾਜਨੀਤੀ ਦੇ ਵਿੱਚ ਨਾ ਜੰਮਿਆ ਤੇ ਨਾ ਜੰਮਣਾ। ਛੋਟੇ ਜਿਹੇ ਬੱਚੇ ਨੂੰ ਲੈ ਕੇ ਬੜੇ ਤੇ ਜੋ ਮਾਨ ਸਨਮਾਨ ਹਰੇਕ ਦਾ ਦਿੰਦੇ ਸੀ, ਗੱਲ ਸੁਣਦੇ ਸੀ। ਮੈਂ ਬਾਦਲ ਸਾਹਿਬ ਦੀ ਫੋਟੋ ਮੇਰੇ ਆਫਿਸ 'ਚ ਲਾਈ ਹੋਈ। ਪੱਤਰਕਾਰ ਆ ਕੇ ਪੁੱਛਣ ਲੱਗੇ ਕਿ ਤੂੰ ਭਾਰਤੀ ਜਨਤਾ ਪਾਰਟੀ ਦਾ ਤੇ ਬਾਦਲ ਸਾਹਿਬ ਦੀ ਫੋਟੋ? ਮੈਂ ਕਿਹਾ, ਜੇ ਸੀਨਾ ਚੀਰ ਕੇ ਦਿਖਾਵਾਂ ਤਾਂ ਤੈਨੂੰ ਬਾਦਲ ਸਾਹਿਬ ਦੀ ਫੋਟੋ ਦਿਖੇਗੀ। ਬਾਦਲ ਸਾਹਿਬ ਦੇ ਅਹਿਸਾਨ ਜ਼ਿੰਦਗੀ ਭਰ ਅਸੀਂ ਨਹੀਂ ਦੇ ਸਕਦੇ। ਜੋ ਬਾਦਲ ਸਾਹਿਬ ਨੇ ਪੰਜਾਬ ਦਾ ਕੀਤਾ ਹੈ, ਕਿਸਾਨ ਦਾ ਕੀਤਾ ਹੈ, ਮਜ਼ਦੂਰ ਦਾ ਕੀਤਾ ਹੈ, ਇੰਨਾ ਕੋਈ ਕਰ ਨਹੀਂ ਸਕਦਾ। ਬਾਦਲ ਸਾਹਿਬ ਦੀ ਸੋਚ, ਉਹ ਸੋਚ ਨੂੰ ਕੋਈ ਪੂਰਾ ਨਹੀਂ ਆ ਸਕਦਾ, ਪਹੁੰਚ ਨਹੀਂ ਸਕਦਾ ਉਦੋਂ ਤੱਕ। ਇੱਕ ਵਾਰੀ ਦੀ ਗੱਲ ਮੈਂ ਜ਼ਰੂਰ ਕਰਾਂਗਾ, ਕੋਈ ਇਸ਼ੂ ਹੋ ਗਿਆ ਪਾਰਟੀ ਦੇ ਵਿੱਚ ਥੋੜਾ, ਅਸੀਂ ਸਾਰੇ ਮੰਤਰੀ ਇਕੱਠੇ ਹੋ ਕੇ ਕਹਿਣ ਲੱਗੇ ਵੀ ਚਲੋ ਆਪਾਂ ਸਰਕਾਰ ਤੋਂ ਬਾਹਰ ਹੋ ਕੇ ਸਮਰਥਨ ਦਿਆਂਗੇ। ਅਸੀਂ ਬਾਦਲ ਸਾਹਿਬ ਕੋਲ ਗਏ ਆਪਣੇ ਆਪਣੇ ਰਿਜ਼ਾਈਨ ਲੈ ਕੇ, ਤੇ ਬਾਦਲ ਸਾਹਿਬ ਨੂੰ ਅਸੀਂ ਰਿਜ਼ਾਈਨ ਦਿੱਤਾ। ਬਾਦਲ ਸਾਹਿਬ ਕਹਿੰਦੇ ਆਪਦੇ ਪੀਏ ਨੂੰ ਕਿਹਾ, "ਆ ਮੇਰਾ ਵੀ ਲਿਖ।" ਮੈਂ ਭਾਰਤੀ ਜਨਤਾ ਪਾਰਟੀ ਬਗੈਰ ਰਾਜ ਨਹੀਂ ਚਲਾਣਾ ਤੁਹਾਡੇ ਬਗੈਰ, ਆਪਾਂ ਸਾਰੇ ਹੀ ਗਵਰਨਰ ਕੋਲ ਚੱਲਦੇ ਹਾਂ, ਆਪਾਂ ਸਾਰੇ ਰਿਜ਼ਾਈਨ ਦੇ ਦਿੰਦੇ ਹਾਂ। ਉੱਥੇ ਸਾਰਿਆਂ ਦੇ ਸਾਡੇ ਵਰਗਿਆਂ ਦੇ ਹੱਥ ਜਿਹੜੇ ਆ ਨੀਵੇਂ, ਤੇ ਮੈਂ ਕਿਹਾ ਹੁਣ ਕੀ ਕਰੀਏ? ਸਾਰੇ ਕਹਿਣ ਲੱਗੇ, ਠੀਕ ਹੈ ਬਾਦਲ ਸਾਹਿਬ, ਜੋ ਤੁਸੀਂ ਕਹਿੰਦੇ ਹੋ ਸਰਕਾਰ ਚਲਾਓ, ਅਸੀਂ ਤੁਹਾਡੇ ਨਾਲ ਹਾਂ। ਯਾਨੀ ਕਿ ਇਤਨੀ ਵੱਡੀ ਸੋਚ ਨਹੀਂ ਹੋ ਸਕਦੀ ਜੋ ਬਾਦਲ ਸਾਹਿਬ ਨੇ ਕੀਤਾ। ਮੈਂ ਦੇਖਦਾ ਕੱਲ ਪਰਸੋਂ, ਨਾਂ ਨਹੀਂ ਲਿਆਂਗਾ, ਇੱਕ ਬੰਦੇ ਦਾ ਬਿਆਨ ਆਇਆ, ਆਪ ਨੂੰ ਆਪ ਲੀਡਰ ਸਮਝਦਾ ਹੈ। ਸ਼ਰਮ ਆਣੀ ਚਾਹੀਦੀ ਹੈ ਬਾਦਲ ਸਾਹਿਬ ਵਾਸਤੇ ਗੱਲ ਕਰਨੀ। ਬਾਦਲ ਸਾਹਿਬ ਵਰਗਾ ਹੋ ਨਹੀਂ ਸਕਦਾ ਕੋਈ। ਜੋ ਬਾਦਲ ਸਾਹਿਬ ਦੀ ਦੇਣ ਹੈ, ਮੈਂ ਹਮੇਸ਼ਾ ਕਹਿੰਦਾ ਕਿ ਫਾਜ਼ਿਲਕਾ ਦਾ ਅਗਰ ਵਿਕਾਸ ਹੋਇਆ ਹੈ, ਤਾਂ ਬਾਦਲ ਸਾਹਿਬ ਹਮੇਸ਼ਾ ਹੀ ਕਹਿੰਦੇ ਸੀ, ਕੋਈ ਮੰਤਰੀ, ਕੋਈ ਐਮਐਲਏ 6 ਵਜੇ ਮੇਰੇ ਕੋਲ ਆਵੇ ਤੇ ਆਪਦਾ ਕੰਮ ਕਰਕੇ ਲੈ ਜਾਵੇ। ਇੱਕ ਵਾਰੀ ਮੈਂ ਸਵੇਰੇ ਸਵੇਰੇ ਅਸੀਂ ਜਾਂਦੇ ਬਾਦਲ ਸਾਹਿਬ ਕੋਲ, ਜੋ ਫਾਈਲ ਲੈ ਜਾਂਦੇ ਨਾਲ ਦੀ ਨਾਲ ਕਢਾ ਦਿੰਦੇ ਸੀ। ਗੱਲ ਯਾਦ ਹੈ, ਇੱਕ ਵਾਰੀ ਮੈਂ ਗਿਆ, ਵਾਟਰ ਵਰਕਸ ਫਾਜ਼ਿਲਕਾ ਲੱਗਣਾ ਸੀ। ਮੈਂ ਕਿਹਾ ਬਾਦਲ ਸਾਹਿਬ, ਫਾਜ਼ਿਲਕਾ ਦੇ ਲੋਕਾਂ ਦੇ ਜਦੋਂ ਬੱਸ ਤੇ ਬੈਠ ਕੇ ਹੱਸਦੇ ਆ ਤਾਂ ਲੋਕੀ ਦੱਸ ਦਿੰਦੇ ਆ ਵੀ ਇਹ ਫਾਜ਼ਿਲਕਾ ਦੇ ਆ। ਪਾਣੀ ਕੌੜਾ ਹੈ ਤੇ ਦੰਦ ਪੀਲੇ ਹੋ ਜਾਂਦੇ ਨੇ। ਤੇ ਬਾਦਲ ਸਾਹਿਬ ਦੇ ਮੈਂ ਫਾਈਲ ਲੈ ਕੇ ਗਿਆ ਤੇ ਬਾਦਲ ਸਾਹਿਬ ਨੇ ਫੋਨ ਕੀਤਾ, ਨਹਿਰ ਸੀਗਾ ਜਦੋਂ, ਨਈਅਰ ਸੀਗਾ, ਉਹਨੂੰ ਫੋਨ ਮਿਲਾਇਆ ਤੇ ਉਹਦਾ ਫੋਨ ਮੇਰੇ ਕੋਲ ਆ ਗਿਆ ਕਿ ਤੁਸੀਂ ਬਾਦਲ ਸਾਹਿਬ ਕੋਲ ਬੈਠੇ ਹੋ? ਮੈਂ ਕਿਹਾ ਹਾਂ। ਕਿ ਮੇਰਾ ਡਰਾਈਵਰ ਰਾਤ ਦਾਰੂ ਪੀ ਕੇ ਸੋ ਗਿਆ, ਆ ਨਹੀਂ ਰਿਹਾ, ਤੂੰ ਗੱਡੀ ਭੇਜੋ, ਮੈਂ ਆਵਾਂ। ਇਹੋ ਜਿਹਾ ਕੋਈ ਸੀਐਮ ਹੋ ਸਕਦਾ ਹੈ ਜਿਹਦਾ ਪੰਜਾਬ ਤੇ ਜਿੰਨਾ ਵਿਕਾਸ? ਕਿਸੇ ਕੰਧ ਕੋਲ ਜਾ ਕੇ ਕੰਨ ਲਾਓਗੇ ਤਾਂ ਆਵਾਜ਼ ਇੱਕੋ ਆਊਗੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਹੈ। ਇਹਨਾਂ ਲੋਕਾਂ ਦਾ ਹਮੇਸ਼ਾ ਵਿਰੋਧ ਕੀਤਾ, ਜੋ ਫੋਕਲ ਪੁਆਇੰਟ ਬਣਾਇਆ, ਉਹਦੇ ਫੋਕਲ ਪੁਆਇੰਟ ਹੈ, ਜੋ ਗਰੀਬ ਦੀ ਸਹਾਇਤਾ ਕੀਤੀ, ਜਿੰਨੀ ਯੋਜਨਾਵਾਂ ਚੌਧਰੀ ਦੇਵੀ ਲਾਲ ਨੇ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿੰਨੀ ਕੀਤੀਆਂ, ਬੁਢਾਪਾ ਪੈਨਸ਼ਨ, ਸ਼ਗਨ ਸਕੀਮ ਔਰ ਹਰੇਕ ਮਿਲਦੀ ਰਹੀ। ਮੈਨੂੰ ਯਾਦ ਇੱਕ ਦਿਨ ਬਾਰਡਰ ਤੇ ਬੈਠੇ ਲੋਕ ਸਕੂਲ ਮੰਗ ਰਹੇ ਸੀ। ਢੋਲਾ ਭੈਣੀ ਬੈਠੇ ਸੀ, ਕਹਿੰਦੇ ਸਕੂਲ, ਤੇ ਕਹਿਣ ਲੱਗੇ ਜੀ ਸਕੂਲ ਬੜਾ ਦੂਰ ਪੈਂਦਾ ਹੈ। ਤੇ ਬੋਲੇ ਵੀ ਘਰ ਘਰ ਸਕੂਲ ਖੁੱਲ੍ਹਦੇ ਨਹੀਂ, ਕਾਰਨ ਦੱਸੋ ਬੱਚਿਆਂ ਨੂੰ ਜਾਣ ਦੇ। ਬੋਲੇ ਸਾਈਕਲ ਦੇ ਦਿਆਂ, ਤੇ ਬੋਲੇ ਸਾਈਕਲ ਦੇ ਦਿਓ। ਬਾਦਲ ਸਾਹਿਬ ਨੇ ਸਾਈਕਲਾਂ ਬੱਚਿਆਂ ਨੂੰ ਵੰਡੀ ਸੀਗੀ। ਤੇ ਬਾਦਲ ਸਾਹਿਬ ਦੀ ਸੋਚ ਦੇਖੋ ਕਦੋਂ ਤੱਕ ਹਰੇਕ ਕੰਮ ਜਿਹੜਾ ਅਸੀਂ ਉਠਾ ਕੇ ਦੇਖੋ, ਜਿੰਨੀ ਕਿਸਾਨ ਦੀ ਜਿਹੜੀ ਹੈ, ਕਿਸਾਨ ਜਿਹੜਾ ਟਰੈਕਟਰ ਸੀਗਾ, ਗੱਡਾ ਬਣਾਇਆ, ਕੀ ਕੀ ਬਾਦਲ ਸਾਹਿਬ ਦੀ ਗੱਲ, ਰੇਡੀਓ ਤੇ ਟੈਕਸ ਲੱਗ, ਕਿਸੇ ਚੀਜ਼ ਦਾ ਟੈਕਸ ਲੱਗਦਾ, ਸਾਰੀ ਸਾਰੀ ਬਾਦਲ ਸਾਹਿਬ ਨੇ ਕਿਸਾਨ ਨੂੰ, ਪਿੰਡਾਂ ਨੂੰ ਜਿਹੜੀ ਸਹਾਇਤਾ ਦਿੱਤੀ। ਦੇਖੋ, ਅੱਜ ਪੂਰਾ ਪੰਜਾਬ ਬਾਦਲ ਸਾਹਿਬ ਨੂੰ ਯਾਦ ਕਰਦਾ ਹੈ। ਔਰ ਬਾਦਲ ਸਾਹਿਬ, ਮੈਂ ਤਾਂ ਕਹਿੰਦਾ ਬਈ ਕੋਈ ਚਾਰਾ ਨਹੀਂ ਹੈ। ਚਲੋ ਅਸੀਂ ਸੁਖਬੀਰ ਜੀ ਨੂੰ ਕਹਿੰਦੇ ਹਾਂ ਤੇ ਮਨਪ੍ਰੀਤ ਜੀ ਵੀ ਬੋਲ ਰਹੇ ਸੀ ਕਿ ਸਾਡੇ ਸਾਰਿਆਂ ਦੇ ਵਿੱਚ ਅਗਰ ਬਾਦਲ ਸਾਹਿਬ ਵਰਗੇ 10-15% ਗੁਣ ਆ ਜਾਣ ਤਾਂ ਅਸੀਂ ਤਰੱਕੀ ਕਰ ਸਕਦੇ ਹਾਂ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।